ਤੂੰ ਵੀ ਮਾਰ ਮੋਢਾ ਜਾ ਹੁਣ, ਉਦੋਂ ਕਹਿੰਦਾ ਸੀ ਪਿੰਡ 'ਚ ਰੱਖਣੇ ਨੇ। ਆ ਮਾਰ ਮਾੜਾ ਜਿਹਾ ਮੋਢਾ ਜਾ। ਅਜੇ ਤੱਕ ਚਾਬੀ ਨਹੀਂ ਲੱਗੀ ਸਾਡੀ ਸੁਸਾਇਟੀ ਚੱਲ ਕੇ 5 ਸਾਲ, ਤੁਹਾਡੇ ਕੋਲੇ ਕੀ ਲੱਗਣੀ ਹੈ?
ਭਰ ਦਿਆਂਗੇ ਸ਼ੈੱਡ ਜਾ ਕੇ ਭੈਣ ਚੱਲਦੀ।
48,500 ਰੋਟਾਵੇਟਰ ਗੁਰਲਾਲ ਸਿੰਘ 3। ਆ ਜਾ ਭਾਈ ਗੁਰਲਾਲ ਸਿੰਘ।
ਦੀ ਵੀਡੀਓ ਨਾ ਬਣਾ ਦੀ ਕਿਤੇ ਲਫੜਾ।
ਲਓ ਜੀ, ਆਪਾਂ ਜਾ ਰਹੇ ਹਾਂ ਗੋਬਿੰਦਪੁਰੇ। ਕਿੱਕਰਾਂ ਤੋਂ ਦੇਖ ਕੇ ਪਤਾ ਲੱਗ ਸਕਦਾ ਤੁਹਾਨੂੰ ਵੀ ਇਹ ਗੋਬਿੰਦਪੁਰਾ ਆ ਗਿਆ। ਇਹ ਉਹੀ ਆ ਅਕਿਉਰਮੈਂਟ ਉਹਦੇ ਵਾਲੀ ਜ਼ਮੀਨ ਪਰ ਉਹ ਹੋਈ ਸੀ ਜਿਹੜੀ ਅਕਵਾਇਰ। ਤੇ ਗੋਬਿੰਦਪੁਰਾ ਸੁਸਾਇਟੀ 'ਚ ਬੋਲੀ ਕਰਾਵਾਂਗੇ ਆਪਾਂ। ਤੇ ਨਾਲ ਅੱਜ ਆਪਣੇ ਜਿਹੜੇ ਨਵੇਂ ਇੰਸਪੈਕਟਰਾਂ ਨੇ ਜੁਆਇਨ ਕੀਤਾ, ਅੰਡਰ ਟ੍ਰੇਨਿੰਗ ਨੇ ਜਿਹੜੇ 12 ਜਾਣੇ ਮਾਨਸਾ ਦੇ, ਉਹ ਵੀ ਨੇ। ਤੇ ਉਹਨਾਂ ਨੂੰ ਸਿਖਾਵਾਂਗੇ ਆਪਾਂ ਵੀ ਕਿਵੇਂ ਬੋਲੀ ਦੇ ਵਿੱਚ ਸਾਰਾ ਹੈ ਹੁੰਦਾ, ਕਿਵੇਂ ਕਿਵੇਂ ਫੋਲੋ ਕਰੀਦੀਆਂ ਨੇ ਇੰਸਟਰਕਸ਼ਨਸ। ਆਜੋ ਦਿਖਾਉਂਦੇ ਹਾਂ ਤੁਹਾਨੂੰ ਕਿਹੜੇ ਕਿਹੜੇ ਸੰਦ ਨੇ ਗੋਬਿੰਦਪੁਰੇ, ਆਜੋ। ਲਓ ਜੀ, ਪਹੁੰਚੇ ਆਪਾਂ ਗੋਬਿੰਦਪੁਰਾ ਸੁਸਾਇਟੀ ਦੇ ਵਿੱਚ। ਇੱਥੇ ਕਰਾਉਣੇ ਆ ਸੰਦਾਂ ਦੀ ਬੋਲੀ। ਆਹ ਇੱਕ ਰੋਟਾਵੇਟਰ ਹੈ ਇਹਨਾਂ ਦਾ, ਰਿਜ਼ਰਵ ਕੀਮਤ ਰੱਖੀ ਹੈ 9000। ਤੇ ਇਹ ਰੋਟਾਵੇਟਰ ਹੈ ਸ਼ਾਇਦ ਸ਼ਕਤੀਮਾਨ ਦਾ ਲੱਗਦਾ, ਜਮਾ ਲਾਲ ਰੰਗ ਦਾ। ਤੇ ਆਹ ਨਾਲ ਜੀਰੋ ਡਰਿੱਲ ਹੈ ਇੱਕ 13 ਪੂਰੀ ਜੀਰੋ ਡਰਿੱਲ ਹੈ ਅਵਤਾਰ ਕੰਪਨੀ ਦੀ, ਦੇਖ ਸਕਦੇ ਹੋ ਤੁਸੀਂ। ਤੇ ਦੋ ਹੈਪੀ ਸੀਡਰ ਨੇ ਜਗਤਜੀਤ ਦੇ। ਹੈਪੀ ਸੀਡਰ ਵੀ ਬਹੁਤ ਘੱਟ ਚੱਲੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਆਹ ਇੱਕ ਐਮਬੀ ਪਲੋ ਨੇ, ਆ ਐਮਬੀ ਪਲੋ ਨੇ। ਇਹ ਐਮਬੀ ਪਲੋ ਦੀ ਰਿਜ਼ਰਵ ਕੀਮਤ ਰੱਖੀ ਹੈ 13,000। ਤੇ ਉਹ ਹੈਪੀ ਸੀਡਰ ਨੰਬਰ 2 ਹੈ, ਦੇਖ ਸਕਦੇ ਹੋ ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਪਿਆ। ਇਹ ਹੈਪੀ ਸੀਡਰ ਨੰਬਰ 2 ਹੈ।
ਅੱਜ ਆਪਣੀ ਗੋਬਿੰਦਪੁਰਾ ਸਭਾ ਦੇ ਖੇਤੀਬਾੜੀ ਸੰਦਾਂ ਦੀ ਨਿਲਾਮੀ ਦੇ ਵਿੱਚ ਪਹੁੰਚੇ ਸਾਰੇ ਇੰਸਪੈਕਟਰ ਸਾਹਿਬਾਨ, ਆਡਿਟ ਵਿਭਾਗ ਵਾਲੇ, ਆਪਣੇ ਕਮੇਟੀ ਦੇ ਮੈਂਬਰ, ਪ੍ਰਧਾਨ ਸਾਹਿਬਾਨ, ਆਪਣੀ ਸੁਸਾਇਟੀ ਦੇ ਮੈਂਬਰ ਸਾਹਿਬਾਨ ਤੇ ਬਾਹਰੋਂ ਆਇਆਂ ਦਾ ਸਾਰਿਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਤੇ ਜੀ ਆਇਆਂ ਆਖਦੇ ਆਂ।
ਠੀਕ ਹੈ, ਬੋਲੋ ਬੋਲੋ।
ਬੋਲੀ ਸ਼ੁਰੂ ਕਰਦੇ ਆਂ ਖੇਤੀਬਾੜੀ ਸੰਦ ਹੈਪੀ ਸੀਡਰ 1 ਨੰਬਰ ਤੋਂ, ਜਿਸ ਦੀ ਰਿਜ਼ਰਵ ਕੀਮਤ ਸਭਾ ਵੱਲੋਂ ਰੱਖੀ ਗਈ ਕੀਮਤ 11,000 ਰੁਪਏ।
ਬੋਲੋ ਜੀ, ਹੈਪੀ ਸੀਡਰ 1 ਨੰਬਰ ਤੇ 11,000 ਜੀ। ਲਿਖੋ, ਕੀ ਨਾਮ ਹੈ ਜੀ? ਨਿਰਮਲ ਸਿੰਘ ਦਾ ਲਿਖੋ 13,000 ਜੀ।
ਨਿਰਮਲ ਸਿੰਘ ਦਾ 13,000 ਰੁਪਿਆ।
ਕਿਹਦੇ ਨਾਲ ਸਿਕਿਉਰਿਟੀ ਹੈ?
ਨਿਰਮਲ ਸਿੰਘ।
ਤੁਹਾਡੇ ਨਾਲ ਸਿਕਿਉਰਿਟੀ ਹੈ?
ਦਲਜੀਤ ਸਿੰਘ ਦਾ 14।
ਜਗਜੀਤ ਸਿੰਘ 14,000 ਰੁਪਿਆ।
ਇੱਕ ਨੰਬਰ ਹੈ, ਦੇਖ ਲਓ।
ਇੱਕ ਨੰਬਰ ਤੁਸੀਂ ਦੇਖੋ ਜੀ।
ਇੱਕ ਨੰਬਰ ਜਿਹੜਾ ਪਹਿਲਾਂ ਖੜਾ ਹੈ।
ਨਾ ਨਾ, ਉਰਾਂ ਹੀ ਜਿਹੜਾ ਉਰਲਾ ਇੱਕ ਨੰਬਰ।
ਉਰਲਾ ਜੀ, ਉਰਲਾ ਜੀ ਤਾਂ ਹੀ ਹੈ।
ਜਗਜੀਤ ਸਿੰਘ ਲਾਭ ਸਿੰਘ।
ਜਗਜੀਤ ਸਿੰਘ 14,000 ਰੁਪਏ, ਹੈਪੀ ਸੀਡਰ ਇੱਕ ਨੰਬਰ।
ਮਨਮੀਤ ਸਿੰਘ ਲਿਖੋ 14,500।
ਮਨਮੀਤ ਸਿੰਘ 14,500 ਰੁਪਏ।
ਨਾਮ ਜੀ?
ਨਿਰਮਲ ਸਿੰਘ 15,000 ਰੁਪਏ। ਹਾਂਜੀ, 17,000 ਰੁਪਏ ਜਗਜੀਤ ਸਿੰਘ।
ਨਿਰਮਲ ਸਿੰਘ।
ਨਿਰਮਲ ਸਿੰਘ 19,000 ਰੁਪਏ।
ਉਹ ਸਿੰਦਰ ਜੀ।
ਹਾਂਜੀ।
20,000 ਰੁਪਏ ਜਗਜੀਤ ਸਿੰਘ।
21000 ਜੀ।
ਨਿਰਮਲ ਸਿੰਘ 21,000 ਰੁਪਏ। 22,000 ਰੁਪਏ ਜਗਜੀਤ ਸਿੰਘ, ਹੈਪੀ ਸੀਡਰ ਇੱਕ ਨੰਬਰ।
23000 ਜੀ।
23,000 ਰੁਪਏ ਨਿਰਮਲ ਸਿੰਘ।
ਬੋਲੋ ਮੁੰਡੇ ਹੁਣ।
ਪੱਖੋ ਵਾਲਿਓ ਕਿੱਥੇ ਜਾਏ, ਦੀਂਦੇ ਨਹੀਂ ਹੈਗੇ।
ਬੋਲੋ
ਅੱਛਾ ਉਹ ਸੀ, ਤਾਂ ਹੀ ਮੈਂ ਕਿਹਾ।
ਬੋਲੋ ਫਿਰ। ਹਾਂ ਬੋਲੋ ਯਾਰ, ਐ ਤਾਂ ਨਾ ਕਰੋ।
24,000 ਰੁਪਏ ਮਲਕੀਤ ਰਾਮ।
ਜਗਜੀਤ ਸਿੰਘ 24.5 ਜੀ।
24,500 ਜਗਜੀਤ ਸਿੰਘ।
200 ਉੱਤੇ ਕਰ ਦੇ ਬਈ।
ਆ 200 ਪਹਿਲਾਂ ਬਾਈ ਦਾ ਕਰ।
200 ਵਾਲਾ ਕਿਹੜਾ? ਕੀ
ਲਿਖੋ ਨਾ।
ਕੀ ਨਾਮ ਹੈ ਤੁਹਾਡਾ?
ਨਾਂ ਸੀ?
ਕੀ ਨਾਮ ਹੈ ਜੀ?
ਸਿਕਿਉਰਿਟੀ ਕਿਹਦੇ ਨਾਂ ਤੇ ਹੈ?
ਦੇਖ ਲੈ ਨਾਮ ਦੇਖੋ ਯਾਰ ਕਿਹਦਾ।
ਸਿਕਿਉਰਿਟੀ ਦੇ ਇੱਕ ਮਿੰਟ।
ਕਾਲਾ ਸਿੰਘ, ਚਰਨਜੀਤ ਸਿੰਘ।
ਕਾਲਾ ਸਿੰਘ ਲਿਖੋ।
ਕਾਲਾ ਸਿੰਘ ਦੇ ਨਾਂ ਤੇ ਕਿੰਨੇ ਇਹਨਾਂ ਦਾ ਸੀਗਾ?
24,200।
200 ਫਿਰ ਵਧਾ ਦੋ, 24,700।
24,700।
24,700 ਰੁਪਏ ਕਾਲਾ ਸਿੰਘ।
25 ਕੌਣ ਬੋਲਿਆ?
25,000 ਨਿਰਮਲ ਸਿੰਘ।
25,000 ਰੁਪਏ ਨਿਰਮਲ ਸਿੰਘ। ਦਲਾਵਰ ਸਿੰਘ ਬੋਲੋ, ਸਿਕਿਉਰਿਟੀ ਆ ਤੁਹਾਡੀ ਵੀ ਜਮਾ।
ਜਿਹੜਾ ਹੈਗਾ ਬੋਲੋ।
25,000 ਦਲਾਵਰ ਸਿੰਘ।
25.5।
25 ਦਾ ਪਹਿਲਾਂ ਹੋ ਗਿਆ ਸੀਗਾ।
25.5 ਕਿਹਦਾ?
ਦਿਲਾਵਰ ਸਿੰਘ।
25,500।
25,500 ਰੁਪਿਆ ਦਲਾਵਰ ਸਿੰਘ।
25 ਪਹਿਲਾਂ ਤਾਂ ਹੋਇਆ ਹੋਇਆ।
25,500।
26 ਕਿਹਦਾ ਜੀ?
26 ਨਿਰਮਲ ਸਿੰਘ।
ਨਿਰਮਲ ਸਿੰਘ ਦਾ 26,000 ਰੁਪਿਆ। ਜਗਜੀਤ ਸਿੰਘ 26,200 ਰੁਪਿਆ।
26.5।
26,500 ਨਿਰਮਲ ਸਿੰਘ 26,500 ਰੁਪਿਆ। ਬੋਲੋ ਜੀ ਮਨਮੀਤ, ਫੇਰ ਹੀ ਦੇਖਾਂਗੇ।
ਆਇਆ ਬਾਹਰ ਲਾਓ ਕੁਛ।
ਬਲਵੀਰ ਸਿੰਘ ਚਾਣਕ ਵਾਲੇ, ਤੁਸੀਂ ਬੋਲੋ ਭਾਈ।
ਕਾਲਾ ਸਿੰਘ ਜੀ 26,700।
26,700 ਰੁਪਿਆ ਕਾਲਾ ਸਿੰਘ।
ਨਿਰਮਲ ਸਿੰਘ ਜੀ।
ਨਿਰਮਲ ਸਿੰਘ 27,000 ਰੁਪਿਆ। ਹੈਪੀ ਸੀਡਰ 1 ਨੰਬਰ।
ਬੋਲੋ ਜੀ ਬੋਲੋ।
ਬੋਲੋ ਜੀ।
ਕਿੰਨਾ ਹੋ ਗਿਆ?
27।
27 ਹੋ ਗਏ।
27,000।
ਨਿਰਮਲ ਸਿੰਘ 27,000, ਹੈਪੀ ਸੀਡਰ 1 ਨੰਬਰ 1।
27,000।
27,000 ਤੇ ਜੀ। 27,200 ਰੁਪਿਆ ਜਗਜੀਤ ਸਿੰਘ।
27.5 ਕਰੋ ਜੀ।
27,500 ਰੁਪਿਆ ਮਲਕੀਤ ਸਿੰਘ, ਮਲਕੀਤ ਰਾਮ।
27,500। ਨਿਰਮਲ ਸਿੰਘ 28,000।
28,000 ਨਿਰਮਲ ਸਿੰਘ। 28,500 ਰੁਪਿਆ ਜਗਜੀਤ ਸਿੰਘ।
ਇਹ ਕਰਦੇ ਨਿਰਮਲ ਕਾ ਯਾਰ, ਇਹ ਲਿਖਦੇ ਘੜੀ।
30,000 ਨਿਰਮਲ ਸਿੰਘ, ਹੈਪੀ ਸੀਡਰ 1 ਨੰਬਰ ਆ।
ਬੁਲਾਓ।
ਬੋਲੋ ਜੀ ਬੋਲੋ, ਇਹਦਾ 1,60,000 ਦੇਣੇ।
ਚੱਲ ਘਰ 1 2 3।
ਨਿਰਮਲ ਸਿੰਘ 30,000, ਹੈਪੀ ਸੀਡਰ 1 ਨੰਬਰ 1। 30,500 ਜਗਜੀਤ ਸਿੰਘ।
32,000।
32,000 ਨਿਰਮਲ ਸਿੰਘ।
ਨਾ ਨਾ, ਐ ਨਹੀਂ, ਸਾਵੇਂ ਬੰਦੇ ਤੋਂ ਕਹਾਓ।
ਨਾ ਐ ਨਹੀਂ ਜੀ।
ਨਾ ਨਾ, ਐ ਨਹੀਂ, ਐ ਨਹੀਂ।
ਉਹ ਆਪ ਬੋਲੇ ਬੰਦਾ।
32,000 ਜੀ।
32.5 ਕਰੋ ਜੀ।
32,500 ਰੁਪਿਆ ਜਗਜੀਤ ਸਿੰਘ। ਕੱਲ ਨੂੰ ਬੰਦੇ ਇਹੋ ਜਿਹੇ ਮੈਨੂੰ ਲੋੜ ਨਹੀਂ ਵੱਧ।
ਚਲੋ ਚਲੋ ਨਿਬੜੋ। 32,500
32,500 ਜਗਜੀਤ ਸਿੰਘ, ਹੈਪੀ ਸੀਡਰ 1 ਨੰਬਰ 1।
ਕਰੋ ਬਸ ਦੋ ਨਾਲ ਦੀ ਨਾਲ, ਟਾਈਮ ਨਾ ਦਿਓ ਬਾਹਲਾ।
ਜਗਜੀਤ ਸਿੰਘ 32,500, ਹੈਪੀ ਸੀਡਰ 1 ਨੰਬਰ 2।
ਨਾ ਬੋਲੀ।
ਮਨਜ਼ੂਰ ਹੈ ਬਸ ਕਰ।
32,500, ਹੈਪੀ ਸੀਡਰ 1 ਨੰਬਰ 3 ਜਗਜੀਤ ਸਿੰਘ ਦਾ ਜੀ।
ਕਿੰਨਾ ਤੇ
ਆ ਜਾਓ ਜੀ, ਆ ਸਾਈਨ ਕਰੋ ਜੀ ਪੰਜ ਬੰਦੇ।
ਆ ਜਾਓ ਜੀ, ਪੰਜ ਬੰਦੇ ਬੋਲੀ ਵਾਲੇ ਸਾਈਨ ਕਰ ਦਿਓ ਜੀ।
ਨਿਰਮਲ ਸਿੰਘ।
ਆ ਜਾਓ ਜੀ।
ਕਾਲਾ ਸਿੰਘ ਹੈ।
ਅਦਮਲ ਕੀ ਤਰਫ ਤੋਂ ਬਾਅਦ ਕਾਲਾ ਸਿੰਘ।
ਆ ਕੌਣ?
ਇਹ ਬਾਅਦ ਚ ਲਿਖਾਂਗੇ, ਸ਼ੁਰੂ ਕਰੋ।
ਅਗਲੀ ਬੋਲੀ ਜੀ ਹੈਪੀ ਸੀਡਰ ਨੰਬਰ 2।
ਆ ਜਾਓ ਆ ਜਾਓ ਮੰਨਤੇ ਹੋ। ਨੇੜੇ ਆ।
ਆ ਜਾਓ ਭਾਈ, ਆ ਜਾਓ, ਨੇੜੇ ਆ ਜਾਓ। ਅਗਲੀ ਬੋਲੀ ਹੈਪੀ ਸੀਡਰ ਨੰਬਰ 2, ਸਭਾ ਵੱਲੋਂ ਕੀਮਤ ਸਿਰਫ 11,000 ਰੁਪਿਆ।
ਨਿਰਮ
ਲਿਖੋ ਜੀ।
ਇੱਕ ਮਿੰਟ, ਇੱਕ ਮਿੰਟ।
ਨਿਰਮਲ ਸਿੰਘ 13,000।
ਨਿਰਮਲ ਸਿੰਘ 13,000, ਜਗਜੀਤ ਸਿੰਘ 25,000,
ਇੱਕ ਮਿੰਟ ਵੀਰੇ, ਥੋੜਾ ਟਾਈਮ
ਜਗਜੀਤ, ਦੂਜੇ ਨੰਬਰ ਤੇ ਜਗਜੀਤ ਸਿੰਘ।
ਇੱਕ ਜਣਾ ਹੋਰ ਆ ਜਾਣ ਦੋ ਵਿੱਚ, ਖੜ ਜਾਓ।
ਜਗਜੀਤ ਸਿੰਘ ਕਿੰਨਾ ਸੀ ਜੀ?
ਤਿੰਨ ਜਣਿਆਂ ਦੀ ਬੋਲੀ ਚ।
25,000।
25,000।
ਇੱਕ ਮਿੰਟ,
ਕਾਲੇ 13।
ਆ 30 ਕਿਹਨੇ ਬੋਲਿਆ ਸੀ?
ਇੱਕ ਮਿੰਟ, ਇੱਕ ਮਿੰਟ, ਬੰਦਾ ਹੋਰ ਆ ਜਾਓ, ਇੱਕ ਇੱਕ ਬੰਦਾ ਹੋਰ ਆਓ।
ਕਾਹਨੂੰ ਜੀ, ਦਲਾਵਰ ਦਾ ਲਿਖ ਲਓ 28 ਠੁਈ। 32,500 ਜਗਜੀਤ ਸਿੰਘ, ਹੈਪੀ ਸੀਡਰ ਨੰਬਰ 2।
ਭਰ ਦਿਆਂਗੇ ਇਸ ਸ਼ੈੱਡ ਜਾ ਕੇ ਭੈਣ ਚੱਲ ਜੀ।
ਹਾਂਜੀ, ਨਿਰਮਲ ਸਿੰਘ।
33,000 ਨਿਰਮਲ ਸਿੰਘ, 33,500 ਜਗਜੀਤ ਸਿੰਘ।
ਨਾਮ ਜੀ?
ਲਿਖੋ ਜੀ
ਇੱਥੇ
ਗੁਰਲਾਲ ਸਿੰਘ ਦਾ ਲਿਖੋ ਜੀ 34।
ਐ ਬੋਲੋ ਬੜਾ ਖੁੱਲ ਕੇ, ਐ ਵੀ ਕਰੀਏ ਨਾ।
11 ਦਾ ਲਿਖੋ ਹੁਣ 34,000।
ਗੁਰਲਾਲ ਸਿੰਘ ਕਿੰਨਾ ਬੋਲੇ ਸੀ?
ਗੁਰਲਾਲ ਸਿੰਘ ਦਾ 34,000,
34।
ਨਿਰਮਲ ਸਿੰਘ ਦਾ 35,000 ਰੁਪਈਆ, 35,500 ਗੁਰਲਾਲ ਸਿੰਘ, ਨਿਰਮਲ ਸਿੰਘ 36,000, 36,500 ਜਗਜੀਤ ਸਿੰਘ। ਗੁਰਲਾਲ 35,
35
36.5 ਦਬਾ ਕੇ 37 ਕਰ ਦਈਏ।
ਕਰਦੇ।
37,000 ਗੁਰਲਾਲ ਸਿੰਘ,
ਹਾਂਜੀ, 38,000।
ਬੋਲਣਾ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ ਤੂੰ। ਹੈਲੋ,
38,000 ਰੁਪਈਆ ਨਿਰਮਲ ਸਿੰਘ,
ਬਸ ਠੀਕ ਹੈ। ਲੈਣਾ ਕੁਛ? ਆ ਜਾ, ਬੋਲ ਕੀ ਲਈਏ?
38,200 ਰੁਪਈਆ ਜਗਜੀਤ ਸਿੰਘ। ਅੱਜ ਵੀ ਆਉਂਦਾ ਹੈ, ਅੱਜ ਵੀ ਆਉਂਦਾ ਨਜ਼ਾਰਾ ਤਾਂ ਇੱਥੇ
ਸੁਪਰ ਸੀਡਰ 36।
38,500 ਜੀ।
ਜਾ ਕੇ ਆਊਗਾ।
ਕੋਈ ਨਾ, ਕੋਈ ਨਾ, ਦੇਖ ਲੈਣ ਦੇ।
38,500 ਨਿਰਮਲ ਸਿੰਘ ਜੀ।
39,000 ਰੁਪਈਆ ਗੁਰਲਾਲ ਸਿੰਘ,
ਇੱਕ ਮਿੰਟ, ਬੋਲ ਬਾਈ, ਕਿਹਦਾ ਸੀਗਾ? ਕਿਹਦਾ ਸੀ?
40,000 ਹੈ ਜੀ।
40,000 ਰੁਪਈਆ ਨਿਰਮਲ ਸਿੰਘ, 40,500 ਰੁਪਈਆ ਜਗਜੀਤ ਸਿੰਘ, 40,500 ਰੁਪਈਆ ਜਗਜੀਤ ਸਿੰਘ।
ਚਲੋ
ਕਰੋ,
ਹੈਪੀ ਸੀਡਰ 2 ਨੰਬਰ 1,
ਠੀਕ ਹੈ,
40,500 ਹੈਪੀ ਸੀਡਰ 2 ਨੰਬਰ ਜਗਜੀਤ ਸਿੰਘ 2। ਹਾਂਜੀ ਸਬ ਕਮੇਟੀ ਜੀ,
ਚੱਲ ਮੜਾ ਜਾ,
ਮਨਜ਼ੂਰ ਹੈ ਜੀ।
ਚਲੋ ਕਰੋ ਫਿਰ। ਠੀਕ ਹੈ, ਬਹੁਤ ਲੱਗ ਗਿਆ, ਬਹੁਤ।
ਕਹਿ ਫਿਰ ਮੜਾ ਜਾ, ਬੋਲਤਾ ਤੂੰ
ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਚਲੋ
ਦੱਸ ਹੁਣ ਮੜਾ ਜਾ, ਬੋਲੀ ਵੀ।
ਬਸ ਠੀਕ ਹੈ।
ਦੇ
40,500 ਰੁਪਈਆ ਹੈਪੀ ਸੀਡਰ 2 ਨੰਬਰ ਜਗਜੀਤ ਸਿੰਘ 3।
ਬਸ ਠੀਕ।
ਲਓ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ, ਦੂਜਾ ਵੀ ਤੁਹਾਡਾ ਹੋਇਆ।
ਕਰੋ ਜੀ ਸੈਨ।
ਮੇਰੇ ਤਾਂ ਵੀਰੇ ਸਾਨੂੰ ਸੁਣਿਆ ਨਹੀਂ ਹੈਗਾ।
ਸਿਕਿਉਰਿਟੀ ਭਰ ਕੇ।
ਅਗਲਾ ਸੰਦ ਜ਼ੀਰੋ ਡਰਿੱਲ।
13 ਪੋਰੀ ਹੈ ਨਾ?
ਹਾਂ, 13
13 ਪੋਰੀ, ਸਭਾ ਵੱਲੋਂ ਸਿਰਫ 4500 ਰੁਪਿਆ।
ਕਰੋ ਜੀ 5000।
ਲਿਖੋ ਜੀ।
ਨਾਮ ਜੀ?
ਦਲਾਵਰ ਸਿੰਘ 5000।
6 ਬੋਲਿਆ ਕਿਸੇ ਨੇ।
6 ਕਿਹਦਾ ਜੀ?
ਨਿਰਮਲ ਸਿੰਘ 6000। ਜਗਜੀਤ ਸਿੰਘ 7000 ਰੁਪਿਆ।
8000 ਕਿੰਨਾ ਬੋਲੇ ਸੀ?
ਨਿਰਮਲ ਸਿੰਘ 8000, ਜਗਜੀਤ ਸਿੰਘ 10,000। ਨਿਰਮਲ ਸਿੰਘ 12,000। ਗੁਰਲਾਲ ਸਿੰਘ 13,000। ਨਿਰਮਲ ਸਿੰਘ 14,000। ਜਗਜੀਤ ਸਿੰਘ 14,500 ਰੁਪਿਆ। ਗੁਰਲਾਲ ਸਿੰਘ 15,000। ਨਿਰਮਲ ਸਿੰਘ 16,000। ਜਗਜੀਤ ਸਿੰਘ 16,500 ਰੁਪਿਆ। ਦੇਖਾ, 16,500 ਜਗਜੀਤ ਸਿੰਘ।
17।
17,000 ਨਿਰਮਲ ਸਿੰਘ।
16,500।
17,000 ਰੁਪਿਆ ਜ਼ੀਰੋ ਡਰਿੱਲ ਨਿਰਮਲ ਸਿੰਘ।
ਹੁਣ ਬੋਲੀ ਕਰ।
17,000 ਜ਼ੀਰੋ ਡਰਿੱਲ ਨਿਰਮਲ ਸਿੰਘ 1।
ਬੋਲੋ ਜੀ।
17,500 ਰੁਪਿਆ ਜਗਜੀਤ ਸਿੰਘ।
18,000।
18,000 ਨਿਰਮਲ ਸਿੰਘ। 18,200 ਜਗਜੀਤ ਸਿੰਘ।
18।
18,500 ਰੁਪਿਆ ਨਿਰਮਲ ਸਿੰਘ।
32,500 ਦੀ ਵਿਕੀ ਸੀ ਮੱਲ ਸਿੰਘ ਵਾਲੇ, 13 ਪੂਰੀ ਜਮਾਂ ਸੇਮ ਇਕੱਠੀਆਂ ਆਈਆਂ ਹੋਈਆਂ ਨੇ। ਜੇ ਤੁਹਾਨੂੰ ਐ ਲੱਗਦਾ ਨਾ ਵੀ ਹੈ।
ਉਹ ਅਸੀਂ 11 ਪੌਰੀ ਕੱਲ 24,000 ਦੀ ਵੇਚੀ ਐ।
ਨਹੀਂ, ਉਹ ਫਰਕ ਹੋਊ ਮਾੜਾ ਮੋਟਾ। ਚੱਲ ਦੇਖਿਓ ਮਾੜਾ ਜਿਹਾ, ਦੇਖਣੀ ਹੈ ਕਿਨੇ।
ਬਸ ਦੇਖੀ ਹੈ ਜੀ, ਦੇਖਣੀ ਕੀ ਹੈ।
ਚਲੋ ਚਲੋ, ਬੋਲੋ ਬੋਲੋ ਬੋਲੋ।
18,500 ਰੁਪਿਆ ਨਿਰਮਲ ਸਿੰਘ ਜ਼ੀਰੋ ਡਰਿੱਲ 1।
19।
19,000 ਜਗਜੀਤ ਸਿੰਘ। 20,000 ਨਿਰਮਲ ਸਿੰਘ।
20 200 ਜੀ।
20,200 ਜਗਜੀਤ ਸਿੰਘ। 21,000 ਨਿਰਮਲ ਸਿੰਘ। ਗੁਰਲਾਲ ਸਿੰਘ 22,000 ਰੁਪਿਆ। ਜਸਵੀਰ ਹੈ ਉਹ, ਇਹਦਾ ਨਾਂ ਕੀ ਹੈ? ਜਸਵੀਰ ਹੀ ਹੈ ਨਾ? ਹੈ ਪ੍ਰਧਾਨ ਜੀ, ਇਹਦਾ ਨਾਂ ਜਸਵੀਰ ਹੈ ਨਾ?
ਹੈ ਕਰ ਲਾ। ਲਾਲ।
ਜਿਹੜਾ ਦੂਜਾ ਖੜਾ ਨਾ ਨਾ, ਜਿਹੜਾ ਤੇ ਜਸਵੀਰ ਹੀ ਹੈ ਤੇਰਾ ਨਾਂ?
ਲਾਲ।
13 13 13 ਜਸਵਿੰਦਰ, ਜਸਵੀਰ ਤੇਰੇ ਭਰਾ ਦਾ ਨਾਂ ਹੈ। ਹਾਂ, ਤੂੰ ਵੀ ਮਾਰ ਮੋਢਾ ਜਾ ਹੁਣ, ਉਦੋਂ ਕਹਿੰਦਾ ਸੀ ਪਿੰਡ 'ਚ ਰੱਖਣੇ ਨੇ। ਆ ਮਾਰ ਮਾੜਾ ਜਿਹਾ ਮੋਢਾ ਜਾ। 22,000 ਗਰਲਾਲ ਸਿੰਘ ਜੀਰੋ ਡਰਿੱਲ 1, 22,000 ਜੀਰੋ ਡਰਿੱਲ ਗਰਲਾਲ ਸਿੰਘ 2, 22,100 ਰੁਪਿਆ ਜਗਜੀਤ ਸਿੰਘ, 22,100 ਰੁਪਿਆ ਜਗਜੀਤ ਸਿੰਘ ਜੀਰੋ ਡਰਿੱਲ 1, 22,100 ਰੁਪਿਆ ਜੀਰੋ ਡਰਿੱਲ ਜਗਜੀਤ ਸਿੰਘ 2,
ਠੀਕ ਹੈ ਜੀ।
ਠੀਕ ਹੈ ਜੀ।
22,100 ਰੁਪਿਆ ਜੀਰੋ ਡਰਿੱਲ ਜਗਜੀਤ ਸਿੰਘ 3। ਵਧਾਈ ਹੋਵੇ ਜੀ ਤੁਹਾਨੂੰ।
ਲਿਖੋ ਜੀ।
ਹੈਟ੍ਰਿਕ।
ਅਗਲਾ ਖੇਤੀਬਾੜੀ ਸੰਦ ਐਮਬੀ ਪਲੋ ਹਲ,
ਰਿਜ਼ਰਵ ਕੀਮਤ।
13,000।
ਜਿਹਦੀ ਰਿਜ਼ਰਵ ਕੀਮਤ ਸਿਰਫ 13,000 ਰੁਪਈਆ।
ਬੋਲੋ ਜੀ। ਕਰੋ 15,000 ਜੀ।
ਇਹਦੀ ਸਾਲ ਦੱਸਦੇ ਕਿਹੜੇ ਸਾਲ ਦਾ ਤੇ ਕੰਡੀਸ਼ਨ ਕਿੱਦਾਂ ਦੀ ਹੈ?
ਜੀ।
ਸਾਲ 2000।
15 ਕਰਤਾ।
ਕੋਈ ਨਹੀਂ ਬਸ।
ਨਿਰਮਲ ਸਿੰਘ, ਨਿਰਮਲ ਸਿੰਘ ਕਿੰਨਾ?
15
15,000 ਜੀ।
15,000 ਰੁਪਈਆ ਨਿਰਮਲ ਸਿੰਘ।
20 ਕਰਵਾ।
ਦਲਾਵਰ ਸਿੰਘ 20,000 ਰੁਪਈਆ। 25,000 ਬਲਵੀਰ ਸਿੰਘ।
ਇੱਕ ਮਿੰਟ ਜੀ।
ਬਲਵੀਰ ਸਿੰਘ 25,000 ਰੁਪਈਆ। ਹਜ਼ਾਰ ਨਾਲ ਹੀ ਵਧੇਗਾ ਯਾਰ, ਪੰਜ ਪੰਜ ਤਾਂ ਵਧੋ ਮਾੜਾ ਜਿਹਾ ਹੁਣ, ਅਜੇ ਤਾਂ ਬਹੁਤ ਥੱਲੇ ਹੋ।
ਕੋਈ ਨਾ ਕੋਈ ਨਾ।
26,000 ਦਲਾਵਰ ਸਿੰਘ, 27,000 ਰੁਪਈਆ ਨਿਰਮਲ ਸਿੰਘ, 27,200 ਜਗਜੀਤ ਸਿੰਘ, 28 ਨਿਰਮਲ ਸਿੰਘ, 29 ਦਲਾਵਰ ਸਿੰਘ, 29.5 ਬਲਵੀਰ ਸਿੰਘ, 30,000 ਨਿਰਮਲ ਸਿੰਘ, 32,000 ਦਲਾਵਰ ਸਿੰਘ।
28 ਨਿਰਮਲ ਸਿੰਘ। 29.5
ਕਰਿਆ ਕਰ ਮਾੜਾ ਜਿਹਾ ਹੱਥ ਤਾਂ।
ਕਿੰਨਾ ਬੋਲੇ ਜੀ?
32.5 ਬਲਵੀਰ ਸਿੰਘ ਜੀ, 33,000 ਦਲਾਵਰ ਸਿੰਘ, 33,000 ਦਲਾਵਰ ਸਿੰਘ ਐਮਬੀ ਪਲੋ ਹਲ 1, 34,000 ਮਲਕੀਤ ਰਾਮ।
34,000 ਜੀ।
34,000 ਜੀ, 34.5 ਬਲਵੀਰ ਸਿੰਘ, 35,000 ਦਲਾਵਰ ਸਿੰਘ, 36,000 ਮਲਕੀਤ ਰਾਮ। ਕਾਲਾ ਤੇ ਉਹ ਕਿੱਧਰ ਗਿਆ ਮਨਮੀਤ? 36,000 ਮਲਕੀਤ ਰਾਮ ਐਮਬੀ ਪਲੋ ਹਲ 1, 37,000 ਦਲਾਵਰ ਸਿੰਘ, 38,000 ਮਲਕੀਤ ਰਾਮ। ਮਾਰੋ ਗਰਲਾਲ ਦੇ ਥਾਪੀ। ਪੁੱਠੇ ਕਰਕੇ ਚਲਾ ਲਿਓ ਚਾਹੇ ਸਿੱਧੇ ਚਲਾ ਲਿਓ, ਦੋਨੇ ਪਾਸੇ ਹੀ ਚੱਲਣਗੇ।
ਚੱਲਦੇ ਨੇ, ਚੱਲਣਗੇ।
ਬੋਲੋ ਕੀ ਨਾਂ ਤੇ?
38,000 ਮਲਕੀਤ ਰਾਮ ਐਮਬੀ ਪਲੋ ਹਲ 1, 40,000 ਦਲਾਵਰ ਸਿੰਘ,
41 ਕਰੋ ਜੀ।
41,000 ਮਲਕੀਤ ਰਾਮ, 41,000 ਐਮਬੀ ਪਲੋ ਹਲ ਮਲਕੀਤ ਰਾਮ 1। ਹੁਣ ਤਾਂ ਸੌਆਂ ਦਾ ਫਰਕ ਹੀ ਹੈ। 41,000 ਮਲਕੀਤ ਰਾਮ ਐਮਬੀ ਪਲੋ ਹਲ 2, 42,000 ਦਲਾਵਰ ਸਿੰਘ,
ਦਲਾਵਰ ਸਿੰਘ।
43 ਕਰ ਦਿਓ।
43,000 ਮਲਕੀਤ ਰਾਮ, 43 ਜੀ, 44,000 ਦਲਾਵਰ ਸਿੰਘ, 44,000 ਦਲਾਵਰ ਸਿੰਘ ਐਮਬੀ ਪਲੋ ਹਲ 1, 44.5 ਮਲਕੀਤ ਰਾਮ।
ਸਾਡੇ
45,000 ਦਲਾਵਰ ਸਿੰਘ। 45.5 ਮਲਕੀਤ ਰਾਮ। 46.5 ਦਲਾਵਰ ਸਿੰਘ।
ਆਲੂ ਵਾਲੇ ਲਿਜਾਂਦੇ ਇਹਨਾਂ ਨੂੰ ਲੱਖ ਲੱਖ ਰੁਪਈਆਂ ਦੇ।
ਲਾਉਣ ਲੱਗ ਜੋ ਇਹਨਾਂ ਨਾਲ। 46,500 ਰੁਪਈਆ ਦਲਾਵਰ ਸਿੰਘ। 46,500 ਐਮਬੀ ਪਲੋ ਹਲ ਦਲਾਵਰ ਸਿੰਘ 1। 46,500 ਦਲਾਵਰ ਸਿੰਘ ਐਮਬੀ ਪਲੋ ਹਲ 2। 46,500 ਐਮਬੀ ਪਲੋ ਹਲ ਦਲਾਵਰ ਸਿੰਘ 3। ਚੱਲ ਭਈ ਆ ਜਾ ਭਾਈ ਮਦਰ ਸਿੰਘ, ਆ ਜਾਓ ਨੇੜੇ, ਆ ਜਾਓ ਭਾਈ ਨੇੜੇ ਆ ਜਾਓ। ਹੁਣ ਆਪਣਾ ਖੇਤੀਬਾੜੀ ਸੰਦ ਰੂਟਾਵੇਟਰ ਸਭਾ ਵੱਲੋਂ ਕੀਮਤ ਸਿਰਫ 9000 ਰੁਪਈਆ।
ਪਹਿਲਾਂ 12 ਕਰੋ ਜੀ। ਕਿਹਦਾ?
12 ਕਿਹਨੇ ਕਿਹਨੇ?
ਜਗਜੀਤ ਸਿੰਘ।
12 ਜਗਜੀਤ ਸਿੰਘ ਜੀ।
ਤੇ 15?
15 ਦਲਾਵਰ ਸਿੰਘ ਜੀ।
ਦਲਾਵਰ ਸਿੰਘ 15।
18,000 ਨਿਰਮਲ ਸਿੰਘ ਜੀ।
20,000।
20,000 ਬਲਵੀਰ ਸਿੰਘ।
ਇਹ ਤਾਂ ਜਾਣਾ
ਹੋਰ ਇਹ ਵੀ
30,000 ਜਗਜੀਤ ਸਿੰਘ।
ਰੋਟਾਵੇਟਰ ਹੈ, ਸਭ ਤੋਂ ਵਧੀਆ ਚੀਜ਼ ਹੈ।
33,000 ਨਿਰਮਲ ਸਿੰਘ।
ਕੋਈ ਖਾਸ ਨਹੀਂ ਹੈਗਾ ਇਹ ਤਾਂ।
34,000 ਗੁਰਲਾਲ ਸਿੰਘ ਉਹ ਖੜੇ
ਕਿੱਥੇ ਹੈ? ਹਾਂ ਮਾੜਾ ਜਿਹਾ ਬੋਲਿਆ ਕਰ।
ਬੋਲ ਪਿਆ।
ਹੈ
ਗੁਰਲਾਲ ਸਿੰਘ 34 ਬੋਲੇ ਸੀ।
ਹਾਂ
ਗੁਰਲਾਲ ਸਿੰਘ 34,000।
34, 34, ਹਾਂਜੀ। ਅਗਲਾ ਕੌਣ? 35 ਕੌਣ ਬੋਲੇ?
35,000 ਨਿਰਮਲ ਸਿੰਘ ਜੀ। 36,000 ਬਲਵੀਰ ਸਿੰਘ।
36 ਬਲਵੀਰ ਸਿੰਘ, 36 ਨਿਰਮਲ ਸਿੰਘ।
ਨਿਰਮਲ ਸਿੰਘ।
38,000 ਨਿਰਮਲ ਸਿੰਘ।
39,000 ਜੀ।
39 ਉਹਨਾਂ ਦਾ। 40 ਬਲਵੀਰ ਦਾ ਕਰ ਲਾ।
ਕੋਈ ਨਹੀਂ, ਸਮਝ ਗਏ, ਸਮਝ ਗਏ, ਕੋਈ ਗੱਲ ਨਹੀਂ।
40,000 ਬਲਵੀਰ ਸਿੰਘ। 41 ਨਿਰਮਲ ਸਿੰਘ। ਹਾਂ ਭਾਈ ਗੁਰਲਾਲ। 41,500 ਗੁਰਲਾਲ ਸਿੰਘ। ਕਿਹਦਾ?
ਨਿਰਮਲ ਸਿੰਘ।
ਨਿਰਮਲ ਸਿੰਘ 42,000।
ਉਹ ਕਲਾਣਾ
ਸਾਢੇ ਸਾਢੇ ਕਿੰਨਾ?
43.5 ਜੀ।
43.5 ਬਲਵੀਰ ਸਿੰਘ।
500 ਰੁਪਏ ਦੇ ਨਾਲ ਦਾ।
44,000 ਗੁਰਲਾਲ ਸਿੰਘ। 45।
ਬੰਤ ਸਿੰਘ ਜੀ।
45,000 ਬੰਤ ਸਿੰਘ ਧੰਨਾ ਸਿੰਘ।
ਇੱਕ ਮਿੰਟ, ਨਵੀਂ ਐਂਟਰੀ ਹੈ।
ਨਵਾਂ ਹੈ ਜੀ, ਫੁੱਲੂ ਵਾਲੇ ਦਾ ਜੀ।
ਫੁੱਲੂ ਵਾਲੇ ਦਾ ਜੀ ਆਪਾਂ ਨਾਮ ਕਿੰਨਾ?
ਲਾਸਟ ਹੈਗੀ ਸਿਕਿਉਰਿਟੀ।
45 ਜੀ।
ਕਿੰਨਾ ਬੋਲਿਆ ਉਹਨੇ?
45 ਜੀ, 45, 40 ਤੇ 5 ਜੀ।
ਪੂਰਾ 45।
45,500 ਗੁਰਲਾਲ ਸਿੰਘ। 46,000 ਬੰਤਾ ਸਿੰਘ। ਲੈ ਜਾਓ, ਲੈ ਜਾਓ, ਇੱਕ ਫੁੱਲੂ ਵਾਲੇ ਤਾਂ ਲੈ ਜਾਓ।
ਬਲਵੀਰ ਸਿੰਘ ਜੀ।
47 ਬਲਵੀਰ ਸਿੰਘ।
47,500 ਗੁਰਲਾਲ ਸਿੰਘ।
ਗੁਰਲਾਲ ਸਿੰਘ 47,500। 47,500 ਗੁਰਲਾਲ ਸਿੰਘ ਰੂਟਾਵੇਟਰ 1। 47,500 ਰੁਪਿਆ ਗੁਰਲਾਲ ਸਿੰਘ ਰੂਟਾਵੇਟਰ 1। 47,500 ਰੁਪਿਆ ਗੁਰਲਾਲ ਸਿੰਘ ਰੂਟਾਵੇਟਰ 2।
47.5 ਦਾ ਹੋ ਰਿਹਾ, ਤੁਸੀਂ ਸੁਣਿਆ ਨਹੀਂ।
48 ਕਰਦੇ।
48 ਕਰ ਬਈ।
48,000 ਬੰਤਾ ਸਿੰਘ, 48।
ਇਹਦਾ ਰੌਲਾ ਨਾ ਪਾ।
ਚੱਕ 48.5 ਕਰ ਗਰਲਾਲ ਦਾ।
48.5।
48,500 ਗਰਲਾਲ ਸਿੰਘ।
ਉਹ ਕ੍ਰਾਸ ਨਹੀਂ ਹੈਗੇ।
ਖੋਲਣ ਦੀ ਤਾਂ ਲੋੜ ਹੀ ਨਹੀਂ, ਅਜੇ ਤੱਕ ਚਾਬੀ ਨਹੀਂ ਲੱਗੀ ਸਾਡੀ ਸੁਸਾਇਟੀ ਚੱਲ ਕੇ 5 ਸਾਲ, ਤੁਹਾਡੇ ਕੋਲੇ ਕੀ ਲੱਗਣੀ ਹੈ? 48,500 ਗਰਲਾਲ ਸਿੰਘ ਰੂਟਾਵੇਟਰ 1।
ਬੋਲੋ ਬੋਲੋ ਬੋਲੋ।
48,500 ਗਰਲਾਲ ਸਿੰਘ ਰੂਟਾਵੇਟਰ 2। 48,500 ਰੂਟਾਵੇਟਰ ਗਰਲਾਲ ਸਿੰਘ 3। ਆ ਜਾ ਭਾਈ ਗਰਲਾਲ ਸਿੰਘ।
ਆ ਜਾਓ।
ਕੱਲ ਵਾਲੀ ਬੋਲੀ।
ਜੇ ਕੋਈ ਬੰਦਾ ਅੱਜ ਬੋਲੀ ਦੇਣ ਕੰਨਿਓ ਰਹਿ ਗਿਆ, ਸੰਦ ਨਹੀਂ ਖਰੀਦਿਆ ਗਿਆ, ਤਾਂ ਅੱਜ ਦੁਪਹਿਰੇ 2 ਵਜੇ ਜਲਵੇੜੇ ਹੈ, ਕੱਲ ਨੂੰ 10 ਸਹੀ 10 ਵਜੇ,
ਸਵੇਰੇ ਅਚਾਨਕ ਹੈ।
ਚਾਣਕ ਹੈ।
ਲੇਟ ਨਹੀਂ 1 ਮਿੰਟ ਵੀ, ਸਹੀ 10 ਵਜੇ ਚਾਣਕ ਦਾਣਾ ਮੰਡੀ 'ਚ ਹੈ। ਸਾਰੇ ਸੰਦ ਦਸ਼ਮੇਸ਼ ਕੰਪਨੀ ਦੇ ਅਮਰਗੜ੍ਹ ਵਾਲਿਆਂ ਦੇ ਨੇ।
ਬਾਬਾ ਨੇ ਉਦੋਂ ਬਾਅਦ
7 ਐਮਬੀ ਪਲੋ ਹਲ, ਹੈਪੀ ਸੀਡਰ ਆਉਣ ਲੱਗਾ, ਇੱਕ ਦਿਨ ਵੀ ਨਹੀਂ ਚੱਲਿਆ, ਉਹ ਵੀ ਪਿਆ,
ਤੇ
ਮਲਚਰ ਪਿਆ। ਆਉਣ ਵਾਲੇ ਟਾਈਮ 'ਚ ਜ਼ਿਮੀਂਦਾਰਾਂ ਦੇ ਕੰਮ ਆਉਣਗੇ ਉਹ।
ਕੱਲ ਨੂੰ 2 ਵਜੇ ਕਲਾਣੇ ਆ ਉਦੋਂ ਬਾਅਦ।
ਐਮਬੀ ਪਲੋ ਹਲ ਪਏ ਨੇ, ਦੁਪਹਿਰੇ 2 ਵਜੇ ਕਲਾਣੇ ਨੇ।
ਦੁਪਹਿਰੇ ਵੀ ਹੈ, ਦੁਪਹਿਰੇ।
ਇਹ ਜੀਰੋ ਡਰਿੱਲ ਹੋਈ ਹੈ ਜੀ 22,100 ਦੀ ਸੇਲ। ਤੇ ਆਹ ਹੈਪੀ ਸੀਡਰ ਹੈ, ਆਹ ਆਪਣਾ ਰੋਟਾਵੇਟਰ ਹੈ, ਇਹ ਹੋਇਆ 48,500 ਰੁਪਏ ਦਾ ਸੇਲ, ਤੁਸੀਂ ਦੇਖ ਸਕਦੇ ਹੋ। ਇਹ ਤੋਂ ਬਾਅਦ ਹੈਪੀ ਸੀਡਰ ਨੰਬਰ 1 ਹੈ, ਇਹ ਹੋਇਆ 32,500 ਦਾ ਸੇਲ, ਤੁਸੀਂ ਦੇਖ ਸਕਦੇ ਹੋ। ਇਹ ਵਿਕਿਆ 32,500 ਦਾ। ਤੇ ਇਹ ਤੋਂ ਬਾਅਦ ਐਮਬੀ ਪਲੋ ਨੇ, ਇਹ ਵਿਕੇ ਨੇ 46,500 ਦੇ, 46,500 ਦੇ। ਆਹ ਹੈਪੀ ਸੀਡਰ ਨੰਬਰ 2, ਇਹ ਹੋਇਆ 40,500 ਦਾ। ਪੂਰਾ ਸਾਫ਼ ਪਿਆ, ਜਮਾ ਜਮਾ ਨਵਾਂ ਪਿਆ,
ਨਵਾਂ ਪਿਆ ਜੀ ਜਮਾ। ਚੱਲੀ ਨਹੀਂ ਇਹ ਤਾਂ।
ਜਮੀ ਥੱਲੋਂ ਛੁਰੀਆਂ ਤੇ ਰੰਗ ਵੀ ਨਹੀਂ ਲਿਆ ਹਜੇ ਤੱਕ। ਨਾ ਮੈਂ ਤਾਂ ਰੋਜ਼ ਹੀ ਵੇਚਦਾ ਹੈਂ।
ਨਹੀਂ, ਕਈ ਹੁੰਦਾ, ਅਸੀਂ ਦੋ ਲੈ ਲਏ ਇਕੱਠੇ।
ਲਓ ਜੀ, ਤੁਸੀਂ ਦੇਖਿਆ ਗੋਬਿੰਦਪੁਰਾ ਸੁਸਾਇਟੀ ਦੇ ਵਿੱਚ ਆਪਾਂ ਸੰਦਾਂ ਦੀ ਬੋਲੀ ਕਰਤੀ ਕੰਪਲੀਟ, ਤੇ ਸਾਰੇ ਸੰਦ ਇੱਥੇ ਵਧੀਆ ਚੰਗੇ ਭਾਅ ਵਿਕੇ ਨੇ। ਤੇ 40,000 ਦੇ ਹੈਪੀ ਸੀਡਰ ਵਿਕਿਆ, 48,500 ਦਾ ਆਪਣਾ ਜਿਹੜਾ ਰੋਟਾਵੇਟਰ ਆ ਉਹ ਵਿਕਿਆ, ਤੇ 22,000 ਕੁਛ ਦੀ ਜ਼ੀਰੋ ਡਰਿੱਲ ਵਿਕੀ ਆ, ਤੇ 46,500 ਦੇ ਪਲੋ ਵਿਕੇ ਆ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਇਹਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸੋ, ਤੇ ਸਾਡੀ ਇਸ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰੋ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਤੇ ਜੋ ਮੇਰਾ ਇਹ ਚੈਨਲ ਹੈ Insp Amandeep ਦੇ ਨਾਂ 'ਤੇ, ਇਹਨੂੰ ਕਰ ਲਓ ਸਬਸਕ੍ਰਾਈਬ ਜੇ ਤੁਸੀਂ ਸਹਿਕਾਰੀ ਸਭਾਵਾਂ ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣੀਆਂ ਪਸੰਦ ਕਰਦੇ ਹੋ ਤਾਂ। ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਜੀ ਵੀਡੀਓ ਦੇਖਣ ਲਈ, ਸ਼ੁਕਰੀਆ।